ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਸਾਨੂੰ ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਵੱਲੋਂ ਹੁਕਮ ਹੋਇਆ ਸੀ ਕਿ ਆਪਾਂ ਪੱਥਰ ਲੈ ਕੇ ਮੱਲਪੁਰ ਅੜਕਾਂ ਤੋਂ ਇੱਥੇ ਬੰਨ੍ਹ ਤੇ ਆਉਣਾ ਹੈ ਜੀ। ਅੱਜ ਅਸੀਂ ਕਾਫੀ ਟਰਾਲੀਆਂ ਲੈ ਕੇ ਪੱਥਰ ਦੀਆਂ ਇੱਥੇ ਪਹੁੰਚੇ ਹਾਂ ਜੀ ਤੇ ਅਸੀਂ ਬਾਕੀ ਵੀ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਟਰਾਲੀਆਂ ਲੈ ਕੇ ਆਉਣ ਤਾਂ ਕਿ ਬੰਨ੍ਹ ਦਾ ਕੰਮ ਜਿਹੜਾ ਜਲਦੀ ਮੁਕੰਮਲ ਹੋ ਸਕੇ। ਤੇ ਅੱਗੇ ਦੀ ਸੁਣਵਾਈ ਮੇਰੇ ਬ੍ਰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਵੱਡੇ ਭਰਾ ਨੇ ਦੱਸਿਆ ਵੀ ਪੱਥਰਾਂ ਦੀ ਸੇਵਾ ਸੀਗੀ, ਪੱਥਰਾਂ ਦੀ ਸੇਵਾ ਜਦੋਂ ਉਹ ਪੋਕਲੇਨਾਂ ਰਾਹੀਂ ਲਾਹੁੰਦੇ ਪਏ ਆ ਜੀ ਪੱਥਰ, ਉਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਇਹ ਦੇਖਿਆ ਵੀ ਟਰਾਲੀਆਂ ਦਾ ਨੁਕਸਾਨ ਹੋ ਰਿਹਾ ਜੀ, ਵੀ ਟਰਾਲੀਆਂ ਦੇ ਡਾਲੇ ਜਾਂ ਟਰਾਲੀਆਂ ਦੇ ਫਰਸ਼ ਵਿੰਗੇ ਹੋ ਰਹੇ ਆ। ਤੇ ਫਿਰ ਅਸੀਂ ਨੌਜਵਾਨ ਭਰਾਵਾਂ ਨੇ, ਜੇ ਮੇਰੇ ਸਾਥੀਆਂ ਨੇ, ਅਸੀਂ ਇਹ ਫੈਸਲਾ ਲਿਆ ਵੀ ਜੋ ਵੀ ਕਿਸੇ ਦੀ ਕੋਈ ਵੀ ਟਰਾਲੀ ਦਾ ਨੁਕਸਾਨ ਹੁੰਦਾ ਆ ਤੇ ਉਹ ਸਾਡੇ ਨਾਲ ਸੰਪਰਕ ਕਰਨ, ਤੇ ਇੱਥੇ ਜੋ ਵੀ ਟਰਾਲੀਆਂ ਆਈਆਂ, ਕਿਸੇ ਦੀ ਟਰਾਲੀ ਦਾ ਕੋਈ ਵੀ ਨੁਕਸਾਨ ਹੁੰਦਾ ਆ ਤੇ ਉਹਦੀ ਸਾਰੀ ਸੇਵਾ ਅਸੀਂ ਲਵਾਂਗੇ ਤੇ ਸਾਡੀ ਜਥੇਬੰਦੀ ਲਊਗੀ, ਤੇ ਜੇ ਵੀ ਕੋਈ ਨੁਕਸਾਨ ਹੁੰਦਾ ਤੇ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਦੀ ਭਰਪਾਈ ਕਰਾਂਗੇ ਜੀ। ਨੰਬਰ ਹੈਗਾ ਜੀ ਮੇਰਾ 9988989738, 9988989738। ਜੋ ਵੀ ਸਾਡੇ ਬੁਰਜ ਟਹਿਲਦਾਸ ਜਾਂ ਸਾਡੇ ਇਲਾਕੇ ਦੇ ਵਿੱਚ ਕਿਸੇ ਤਰ੍ਹਾਂ ਵੀ ਕਿਸੇ ਟਰਾਲੀ ਦਾ ਜਾਂ ਟਰੈਕਟਰ ਦਾ ਨੁਕਸਾਨ ਹੁੰਦਾ ਆ ਤੇ ਉਹਦੀ ਸੇਵਾ ਸਾਡੇ ਵੱਲੋਂ ਲਈ ਜਾਂਦੀ ਆ, ਤੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।